ਬਰਸਾਤ ਹੋ ਰਹੀ ਆ, ਬਰਸਾਤ ਦੇ ਵਿੱਚ ਵੀ ਕਿਸਾਨ ਜਿਹੜੇ ਆ ਮੋਰਚੇ 'ਚ ਡਟੇ ਹੋਏ ਆ। ਬਰਸਾਤ ਲਗਾਤਾਰ ਸ਼ੰਭੂ ਬਾਰਡਰ ਤੇ ਹੋ ਰਹੀ ਆ ਤੇ ਕਿਸਾਨ ਆਪਣੇ ਮੋਰਚਿਆਂ ਦੇ ਵਿੱਚ ਜਿਹੜੇ ਆ ਉਹ ਡਟੇ ਹੋਏ ਆ। ਕੁਝ ਥਾਵਾਂ ਤੇ ਟੈਂਟ 'ਚ ਉਹ ਵੀ ਰਹੇ ਆ, ਆਪਣਾ ਪ੍ਰਬੰਧ ਕਰ ਰਹੇ ਆ ਤੇ ਲੰਗਰ ਵੀ ਆ। ਤੋ ਤਰਪਾਲਾਂ ਦੇ ਲੰਗਰ ਦੀ ਲੋੜ ਹੈਗੀ ਆ ਹੁਣ। ਤੋ ਇੱਧਰ ਤੁਸੀਂ ਦੇਖੋ ਕਿ ਲੰਗਰ ਵੀ ਚੱਲ ਰਿਹਾ ਵਾ। ਠੀਕ ਹੈ ਜੀ, ਆਪਣਾ ਕੰਮ ਤਾਂ ਤਰਪਾਲਾਂ ਦਾ ਪ੍ਰਬੰਧ ਕਰਕੇ ਜਿਵੇਂ ਲੋਕ ਆਪਣੀਆਂ ਟਰੈਕਟਰ ਟਰਾਲੀਆਂ ਵਿੱਚ ਹੀ ਬੈਠੇ ਹੋਏ ਆ। ਠੀਕ ਹੈ ਜੀ, ਪਰ ਮੋਰਚਾ ਚੜ੍ਹਦੀ ਕਲਾ, ਲੰਗਰ ਦਾ ਹਾਲਾਤ ਨੇ ਜੀ। ਠੀਕ ਆ, ਔਰ ਲੋਕ ਆਪਣੇ ਬੈਠੇ ਹੋਏ ਟਰੈਕਟਰ ਟਰਾਲੀਆਂ ਦੇ ਵਿੱਚ ਆ, ਪੁਲਿਸ ਦੇ ਜਵਾਨ ਜਿਹੜੇ ਆ, ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਡਏ ਆ। ਬਰਸਾਤ ਦੇ ਵਿੱਚ ਵੀ ਮੋਰਚਾ ਚੜ੍ਹਦੀ ਕਲਾ 'ਚ ਹੈਗਾ ਵਾ। ਔਰ ਦੇਖੋ, ਐ ਬੰਦੇ ਆਪੋ ਆਪਣੇ ਟਰੈਕਟਰ ਟਰਾਲੀਆਂ 'ਚ ਬੈਠ ਕੇ ਜਿਹੜਾ ਵਾ ਉਹ ਬੈਠੇ ਮੋਰਚੇ ਵਿੱਚ ਡਟੇ ਹੋਏ ਆ। ਤੋ ਚੜ੍ਹਦੀ ਕਲਾ ਵਿੱਚ ਬਰਸਾਤ ਹੋ ਰਹੀ ਆ ਸ਼ੰਭੂ ਬਾਰਡਰ ਤੇ।